ਸਿਲਾਸ ਤੇ ਪਤਰਸ, ਅੰਦਰਿਆਸ, ਫਿਲਿਪਸ, ਬਰਥਲਮਈ, ਬਾਰਾਂ ਚੇਲੇ ਪ੍ਰਭੂ ਦੇ ਜਦ ਮਸੀਹ ਦੇ ਪ੍ਰਚਾਰ ਦੇ ਲਈ ਨਿਕਲੇ, ਉਹ ਫੁੱਲੀ ਡੈਡੀਕੇਟਡ ਸਨ, ਸਮਰਪਿਤ ਸਨ ਪਰਮੇਸ਼ਵਰ ਨੂੰ। ਜਿੰਨੇ ਵੀ ਤੁਸੀਂ ਅੱਜ ਇੱਥੇ ਖੜੇ ਹੋ,
ਆਓ ਆਪਾਂ ਪਾਸਟਰ ਦਿਓਲ ਜੀ ਦੇ ਨਾਲ ਦੇਖੀਏ ਕਿ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ ਹੋਇਆ ਹੈ ਕਿ ਜਦੋਂ ਆਪਾਂ ਅਰਾਧਨਾ ਕਰਦੇ ਆ, ਆਪਣੇ ਬੰਧਨ ਕਿੱਦਾਂ ਟੁੱਟਦੇ ਆ। ਅਰਾਧਨਾ ਕਰਨ ਦੇ ਨਾਲ, ਜਿੱਦਾਂ ਪੌਲਸ ਜਦੋਂ ਜੇਲ੍ਹ ਦੇ ਵਿੱਚ ਸੀ, ਜਦੋਂ ਅਰਾਧਨਾ ਕਰ ਰਹੇ ਸੀ ਤਾਂ ਉਹਨਾਂ ਦੀਆਂ ਬੇੜੀਆਂ ਟੁੱਟ ਗਈਆਂ ਸੀਗੀਆਂ। ਇਸੇ ਤਰ੍ਹਾਂ ਸਾਨੂੰ ਅਰਾਧਨਾ, ਸਾਨੂੰ ਹਨਾ ਆਸੇ ਪਾਸੇ ਨਹੀਂ ਦੇਖਣਾ ਚਾਹੀਦਾ। ਜਦੋਂ ਅਰਾਧਨਾ ਕਰਨ ਲੱਗੇ, ਆਪਣਾ ਰਿਸ਼ਤਾ ਪਰਮੇਸ਼ਵਰ ਦੇ ਨਾਲ ਇੰਨਾ ਮਜ਼ਬੂਤ ਕਰ ਲਓ ਨਾ, ਤੁਸੀਂ ਸਾਰੀਆਂ ਜਿਹਨੂੰ ਕਹਿੰਦੇ ਸੰਗ ਸ਼ਰਮ ਲਾਹ ਕੇ ਨਾ ਤੇ ਉਹਦੇ ਵੱਲ ਤੱਕਦੇ ਹੋਏ ਅੱਖਾਂ ਬੰਦ ਕਰਕੇ ਫਿਰ ਅਰਾਧਨਾ ਕਰੋ ਤੇ ਤੁਹਾਡੇ ਬੰਧਨ ਜ਼ਰੂਰ ਟੁੱਟਣਗੇ। ਆਓ ਆਪਾਂ ਇਸ ਇਸ ਤਰ੍ਹਾਂ ਥੋੜ੍ਹਾ ਜਿਹਾ ਇੱਕ ਛੋਟਾ ਜਿਹਾ ਵਚਨ ਆ, ਉਹਨੂੰ ਦੇਖੀਏ।
ਛਪੰਜਾ ਘੋਸ਼ਣਾਵਾਂ ਤੁਹਾਡੇ ਲਈ ਇੱਥੇ ਕੀਤੀਆਂ ਗਈਆਂ ਪੁਲਪਟ ਦੇ ਉੱਪਰੋਂ। ਤੇ ਇੰਨੇ ਸਮਰਪਿਤ ਹੋ ਜਾਓ, ਛਪੰਜਾ ਦੀਆਂ ਛਪੰਜਾ ਤੁਹਾਡੇ ਤੇ ਲਾਗੂ ਹੋ ਜਾਣ ਪ੍ਰਭੂ ਯਿਸੂ ਦੇ ਨਾਮ ਵਿੱਚ। ਤੇ ਮੈਂ ਇਹ ਵਿਸ਼ਵਾਸ ਕਰਦਾ ਕਿ ਅੱਜ ਉਦਾਸੀ ਦਾ ਆਤਮਾ ਤੁਹਾਡੇ ਘਰਾਂ ਵਿੱਚੋਂ, ਤੁਹਾਡੇ ਪਰਿਵਾਰਾਂ ਵਿੱਚੋਂ ਛੱਡ ਕੇ ਜਾ ਚੁੱਕਿਆ ਹੈ। ਤੁਹਾਡੀ ਨੀਂਹ ਰੂਹਾਨੀਅਤ ਰੈਲਮ ਦੇ ਅੰਦਰ ਰੱਖ ਦਿੱਤੀ ਗਈ ਹੈ ਔਰ ਤੁਸੀਂ ਹੁਣ ਆਪਣੇ ਘਰਾਂ ਵਿੱਚ ਹਰ ਰੋਜ਼ ਦੋ ਘੰਟੇ ਦੀ ਪ੍ਰਾਰਥਨਾ ਹਰ ਹਾਲਤ ਵਿੱਚ ਪੱਕੀ ਕਰੋਗੇ ਔਰ ਹਰ ਹਫਤੇ ਆਪਣੇ ਪੂਰੇ ਪਰਿਵਾਰ ਸਮੇਤ ਪ੍ਰਭੂ ਦੀ ਹਜ਼ੂਰੀ ਵਿੱਚ ਆਓਗੇ ਤੇ ਪ੍ਰਭੂ ਦੀ ਕਿਰਪਾ ਦੇ ਹੱਥ ਦੇ ਹੇਠ ਆਪਣੇ ਆਪ ਨੂੰ ਕਰੋਗੇ ਅਤੇ ਇਸ ਧਰਤੀ ਦੇ ਲੋਕ ਦੇਖਣਗੇ ਅੱਖਾਂ ਅੱਡ ਕੇ ਕਿ ਤੁਸੀਂ ਕਿਹੜੇ ਖੁਦਾ ਦੇ ਉਪਾਸਕ ਹੋ। ਤੁਹਾਡੇ ਨਾਲ ਇੰਨਾ ਫੇਵਰ ਆ ਔਰ ਇੰਨੀ ਦੁਨੀਆ ਵਿੱਚ ਭਿਆਨਕ ਖਬਰ ਚੱਲ ਰਹੀ ਹੈ ਔਰ ਤੁਸੀਂ ਆਨੰਦ ਮਨਾ ਰਹੇ ਹੋ ਔਰ ਤੁਸੀਂ ਜੈ ਜੈਕਾਰ ਕਰ ਰਹੇ ਹੋ। ਇਹਦਾ ਰਾਜ ਕੀ ਹੈ? ਇਹਦਾ ਰਾਜ ਹੈ ਪਵਿੱਤਰ ਲੇਲੇ ਯੀਸ਼ੂ ਮਸੀਹ ਦਾ ਲਹੂ, ਜਿਹਨੇ ਸਾਨੂੰ ਮੁਕਤੀ ਦੇ ਵਾਰਿਸ ਬਣਾਇਆ ਹੈ।
ਇਸ ਵਚਨ ਰਾਹੀਂ ਪਰਮੇਸ਼ਵਰ ਤੁਹਾਨੂੰ ਬਰਕਤ ਔਰ ਅਸ਼ੀਸ਼ ਦੇ। ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਲੈਣਾ ਔਰ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਮੈਂ ਹੋਰ ਵੀ ਵੀਡੀਓਜ਼ ਲੈ ਕੇ ਆਉਂਦੀ ਰਹੂੰਗੀ। ਸਭ ਕੋ ਜੈ ਮਸੀਹ ਕੀ।